Charanjit Ahuja sir ਦੀ ਕ੍ਰਿਮੇਸ਼ਨ ਤੇ ਅੱਜ ਅਸੀਂ ਪਹੁੰਚੇ ਹਾਂ ਔਰ Raghveer Boli ਵੀ ਇੱਥੇ ਪਹੁੰਚੇ ਨੇ। ਰਘਬੀਰ, ਕੀ ਨੇ ਤੁਹਾਡੇ ਜਜ਼ਬਾਤ, ਕਿਉਂਕਿ ਇੰਸਟੀਟਿਊਟ ਸੀਗੇ ਮਿਊਜ਼ਿਕ ਇੰਡਸਟਰੀ ਦੇ ਚਰਨਜੀਤ ਸਰ, ਬਹੁਤ ਇਹਨਾਂ ਨੇ ਆਰਟਿਸਟ ਦਿੱਤੇ ਇੰਡਸਟਰੀ ਨੂੰ ਔਰ ਇੱਕ ਹੀ ਮਹੀਨੇ ਦੇ ਵਿੱਚ ਦੋ ਲੈਜੈਂਡਸ ਦਾ ਜਾਣਾ।
ਬਹੁਤ ਦੁਖਦਾਈ ਹੈ ਜੀ। ਪਹਿਲਾਂ ਭੱਲਾ ਸਾਹਿਬ ਛੱਡ ਕੇ ਗਏ ਨੇ, 22 ਤਰੀਕ ਨੂੰ ਗਏ ਨੇ ਉਹ ਵੀ, ਅਤੇ ਹੁਣ ਉਸਤਾਦ ਜੀ ਹੋਰੀ, ਤਾਂ ਬਹੁਤ ਘਾਟਾ ਇਹ ਮਤਲਬ ਸਾਡੀ ਇੰਡਸਟਰੀ ਲਈ, ਕਿਉਂਕਿ ਉਹਨਾਂ ਦੀ ਦੇਣ ਬਹੁਤ ਵੱਡੀ ਹੈ। ਇੱਕ ਹੁੰਦਾ ਕਿ ਤੁਸੀਂ ਕੰਮ ਕੀਤਾ 10 ਸਾਲ 15 ਸਾਲ ਤੁਹਾਡਾ ਨਾਮ ਰਿਹਾ, ਇੱਕ ਲੈਗੇਸੀ ਹੈ Charanjit Ahuja ਸਾਹਿਬ ਦੀ, ਹੈ ਨਾ। ਅਤੇ ਔਰ ਉਹ ਕਲਾਕਾਰਾਂ ਨੇ ਉਹਨਾਂ ਨਾਲ ਕੰਮ ਕੀਤਾ, ਉਹ ਕਲਾਕਾਰਾਂ ਨੇ ਉਹਨਾਂ ਨੂੰ ਬਣਾਇਆ, ਜਿਨ੍ਹਾਂ ਨੂੰ ਅਸੀਂ ਉਸਤਾਦ ਕਹਿੰਦੇ ਹਾਂ, ਉਹਨਾਂ ਦੇ ਉਸਤਾਦ ਸੀਗੇ, ਉਸਤਾਦਾਂ ਦੇ ਉਸਤਾਦ, ਸੰਗੀਤ ਸਮਰਾਟ, ਹੈ ਨਾ। ਔਰ ਜੋ ਤਰਜ਼ਾਂ, ਜੋ ਧੁਨਾਂ, ਜੋ ਸੰਗੀਤ ਦੇ ਵਿੱਚ ਉਹਨਾਂ ਨੇ ਕੀਤਾ ਅਤੇ ਦਿੱਤਾ ਉਹ ਸਦੀਵੀਂ ਰਹੂਗਾ, ਉਹ ਅਮਰ ਹੀ ਹੈ ਜੋ ਉਹਨਾਂ ਦਾ, ਕਿਉਂਕਿ ਜਿਹੜਾ ਸੰਗੀਤ ਉਹਨਾਂ ਨੇ ਦਿੱਤਾ, ਕਈ ਵਾਰੀ ਹੁੰਦਾ ਕਿ ਅਸੀਂ ਗਾਣਾ ਵੀ ਭੁੱਲ ਜਾਂਦੇ ਹਾਂ, ਸਾਨੂੰ ਉਹਨਾਂ ਦੇ ਤਰਜ਼ਾਂ ਦੇ ਪੀਸ ਵਰਕ ਵੀ ਯਾਦ ਹੈ। ਜਦੋਂ ਕੋਈ ਗਾਣਾ ਵੱਜਦਾ ਉਹਨਾਂ ਦਾ ਪਤਾ ਹੁੰਦਾ ਵੀ ਹੁਣ ਆਹ ਪੀਸ ਆਊ ਜਾਂ ਢੋਲਕ ਦਾ, ਹੈ ਨਾ, ਬਾਰ ਆਉਣਾ, ਤਾਂ ਬਹੁਤ ਵੱਡੀ ਦੇਣ ਆ, ਬਹੁਤ ਵੱਡਾ ਘਾਟਾ ਹੈ।
ਕੋਈ ਤੁਹਾਡੀਆਂ ਮੈਮਰੀਜ਼ ਹੈਗੀਆਂ ਨੇ Charanjit Ahuja ਸਰ ਨਾਲ ਜਾਂ ਮੁਲਾਕਾਤ ਹੋਈ ਹੋਵੇ?
ਹਾਂ, ਮੇਰੀ ਮੁਲਾਕਾਤ ਹੈ ਜਦੋਂ ਫਿਲਮ ਦੀ ਡਬਿੰਗ ਕਰ ਰਿਹਾ ਸੀ ਮੈਂ ਆਪਣੇ ਸਟੂਡੀਓ 'ਚ ਹੀ, ਤਾਂ ਉਦੋਂ ਮਿਲਿਆ ਸੀ। ਤਾਂ ਮੈਂ ਉਦੋਂ ਮੈਂ ਕਿਹਾ ਵੀ ਉਦੋਂ ਉਸਤਾਦ ਜੀ ਬੈਠੇ ਸੀ, ਤਾਂ ਮੈਂ ਮਿਲਿਆ ਉਹਨਾਂ ਨੂੰ, ਤਾਂ ਉਹੀ ਯਾਦ ਹੈ, ਕਿਉਂਕਿ ਮੈਨੂੰ ਤਾਂ ਉਹ ਜਾਣਦੇ ਵੀ ਨਹੀਂ ਹੋਣੇ। ਅਤੇ ਮੈਨੂੰ ਇਹ ਸੀਗਾ ਕਿ ਮੈਂ ਉਸਤਾਦ ਜੀ ਨੂੰ ਇੱਕ ਵਾਰੀ ਚਰਨ ਸਪਰਸ਼ ਜ਼ਰੂਰ ਕਰੀਏ। ਜਿਹੜੇ ਇੱਕ ਅਸੀਂ ਕਹਿੰਦੇ ਹੁੰਦੇ ਹਾਂ ਵੀ ਜਦੋਂ ਕੋਈ ਵੱਡਾ ਬੰਦਾ ਜਾਂਦਾ ਨਾ ਵੀ ਇੱਕ ਯੁੱਗ ਖਤਮ ਹੋ ਗਿਆ, ਇਹ ਤਾਂ ਕਈ ਯੁੱਗ ਸੀਗੇ, ਕਿੰਨੇ ਬ੍ਰਾਂਚਾਂ ਥੱਲੇ ਕਿੰਨੇ ਜਿਹੜੇ ਕਲਾਕਾਰ ਦਿੱਤੇ ਜਿਨ੍ਹਾਂ ਨੂੰ ਅਸੀਂ ਉਸਤਾਦ ਕਹਿੰਦੇ ਹਾਂ ਉਹ ਤਾਂ ਇਹ ਤਾਂ ਮਤਲਬ ਇੱਦਾਂ ਦੇ ਕਦੇ ਕਦੇ ਪੈਦਾ ਹੁੰਦੇ ਆ ਫਨਕਾਰ, ਬਹੁਤ ਘੱਟ ਆ।
ਸਚਿਨ ਸਰ ਨੂੰ ਮਿਲੇ ਹੋ? ਸਚਿਨ ਸਰ ਦੀ ਸਿਚੁਏਸ਼ਨ ਦੇਖੀ ਨਹੀਂ ਜਾ ਰਹੀ ਹੈ ਔਰ ਦੁੱਖ ਹੈ ਸਾਨੂੰ ਸਾਰਿਆਂ ਨੂੰ ਵੀ ਬਹੁਤ ਜ਼ਿਆਦਾ। ਕਦੋਂ ਤੋਂ ਪ੍ਰੋਬਲਮ ਦੇ ਨਾਲ ਜੂਝ ਰਹੇ ਸੀਗੇ ਚਰਨਜੀਤ ਸਰ, ਅਗਰ ਤੁਹਾਨੂੰ ਕੁਝ ਆਈਡੀਆ ਹੋਵੇ?
ਜਿਹੜਾ ਅਸੀਂ ਸੁਣਦੇ ਹਾਂ, ਖੈਰ ਜਿਹੜੀ ਇੱਕ ਮਤਲਬ ਬਿਮਾਰੀ ਨਾਲ ਉਹ ਜੂਝ ਰਹੇ ਸੀ, ਕਾਫੀ ਬਹੁਤ ਹੀ ਸਾਲ ਹੋ ਗਏ ਜਿਹੜਾ ਸਾਨੂੰ ਪਤਾ। ਹੁਣ ਰੀਸੈਂਟਲੀ ਹੁਣ ਪਤਾ ਲੱਗੂਗਾ, ਸਚਿਨ ਬਾਈ ਨਾਲ ਗੱਲ ਕਰਾਂਗੇ, ਹੁਣ ਮਿਲ ਕੇ ਆਏ ਉਹਨਾਂ ਨੂੰ। ਤਾਂ ਓਬਵੀਅਸਲੀ ਜਦੋਂ ਪਿਤਾ ਦਾ ਸਾਇਆ ਸਿਰ ਤੋਂ ਉੱਠਦਾ ਹੈ ਨਾ, ਤਾਂ ਬਹੁਤ ਦੁੱਖ ਹੁੰਦਾ। ਔਰ ਉਹ ਤਾਂ ਉਹ ਨੇ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਵੀ ਇਸ ਰਾਹ 'ਤੇ ਪਾਇਆ। ਔਰ ਉਹ ਅਹੂਜਾ ਜਦੋਂ ਪਿੱਛੇ ਨਾਮ ਆਉਂਦਾ ਤਾਂ ਉਹ ਸਚਿਨ ਬਾਈ ਹੈ, ਚਾਹੇ ਪੰਕਜ ਬਾਈ ਹੋਰੀ ਨੇ, ਜਿੰਨੇ ਵੀ ਬ੍ਰਦਰ ਨੇ ਉਹ, ਤਾਂ ਅਹੂਜਾ ਸੁਣ ਕੇ ਉਸਤਾਦ ਜੀ ਦਾ ਹੀ ਚੇਤਾ ਆਉਂਦਾ। ਔਰ ਬਹੁਤ ਸੋਹਣਾ ਉਹਨਾਂ ਨੇ ਕੰਮ ਦਿੱਤਾ, ਸਚਿਨ ਬਾਈ ਹੋਰਾਂ ਨੇ ਵੀ, ਸਾਰਿਆਂ ਨੇ ਬਹੁਤ ਸੋਹਣਾ ਕੰਮ ਕਰਦੇ ਆ ਉਹ। ਅਤੇ ਦੁੱਖ ਹੈ ਬਸ ਇਹ ਹੈ ਵੀ ਜਦੋਂ ਮਾਂ ਪਿਓ ਜਾਂਦਾ ਫਿਰ ਉਹ ਕਦੇ ਵੀ ਨਹੀਂ ਦੇਖਿਆ ਜਾਂਦਾ ਬੰਦੇ ਨੂੰ।
Thank you. Charanjit Ahuja sir ਦੀ ਕ੍ਰਿਮੇਸ਼ਨ ਤੇ ਅੱਜ ਅਸੀਂ ਪਹੁੰਚੇ ਹਾਂ ਔਰ Raghveer Boli ਵੀ ਇੱਥੇ ਪਹੁੰਚੇ ਨੇ। ਰਘਬੀਰ, ਕੀ ਨੇ ਤੁਹਾਡੇ ਜਜ਼ਬਾਤ, ਕਿਉਂਕਿ ਇੰਸਟੀਟਿਊਟ ਸੀਗੇ ਮਿਊਜ਼ਿਕ ਇੰਡਸਟਰੀ ਦੇ ਚਰਨਜੀਤ ਸਰ, ਬਹੁਤ ਇਹਨਾਂ ਨੇ ਆਰਟਿਸਟ ਦਿੱਤੇ ਇੰਡਸਟਰੀ ਨੂੰ ਔਰ ਇੱਕ ਹੀ ਮਹੀਨੇ ਦੇ ਵਿੱਚ ਦੋ ਲੈਜੈਂਡਸ ਦਾ ਜਾਣਾ।
ਬਹੁਤ ਦੁਖਦਾਈ ਹੈ ਜੀ। ਪਹਿਲਾਂ ਭੱਲਾ ਸਾਹਿਬ ਛੱਡ ਕੇ ਗਏ ਨੇ, 22 ਤਰੀਕ ਨੂੰ ਗਏ ਨੇ ਉਹ ਵੀ, ਅਤੇ ਹੁਣ ਉਸਤਾਦ ਜੀ ਹੋਰੀ, ਤਾਂ ਬਹੁਤ ਘਾਟਾ ਇਹ ਮਤਲਬ ਸਾਡੀ ਇੰਡਸਟਰੀ ਲਈ, ਕਿਉਂਕਿ ਉਹਨਾਂ ਦੀ ਦੇਣ ਬਹੁਤ ਵੱਡੀ ਹੈ। ਇੱਕ ਹੁੰਦਾ ਕਿ ਤੁਸੀਂ ਕੰਮ ਕੀਤਾ 10 ਸਾਲ 15 ਸਾਲ ਤੁਹਾਡਾ ਨਾਮ ਰਿਹਾ, ਇੱਕ ਲੈਗੇਸੀ ਹੈ Charanjit Ahuja ਸਾਹਿਬ ਦੀ, ਹੈ ਨਾ। ਅਤੇ ਔਰ ਉਹ ਕਲਾਕਾਰਾਂ ਨੇ ਉਹਨਾਂ ਨਾਲ ਕੰਮ ਕੀਤਾ, ਉਹ ਕਲਾਕਾਰਾਂ ਨੇ ਉਹਨਾਂ ਨੂੰ ਬਣਾਇਆ, ਜਿਨ੍ਹਾਂ ਨੂੰ ਅਸੀਂ ਉਸਤਾਦ ਕਹਿੰਦੇ ਹਾਂ, ਉਹਨਾਂ ਦੇ ਉਸਤਾਦ ਸੀਗੇ, ਉਸਤਾਦਾਂ ਦੇ ਉਸਤਾਦ, ਸੰਗੀਤ ਸਮਰਾਟ, ਹੈ ਨਾ। ਔਰ ਜੋ ਤਰਜ਼ਾਂ, ਜੋ ਧੁਨਾਂ, ਜੋ ਸੰਗੀਤ ਦੇ ਵਿੱਚ ਉਹਨਾਂ ਨੇ ਕੀਤਾ ਅਤੇ ਦਿੱਤਾ ਉਹ ਸਦੀਵੀਂ ਰਹੂਗਾ, ਉਹ ਅਮਰ ਹੀ ਹੈ ਜੋ ਉਹਨਾਂ ਦਾ, ਕਿਉਂਕਿ ਜਿਹੜਾ ਸੰਗੀਤ ਉਹਨਾਂ ਨੇ ਦਿੱਤਾ, ਕਈ ਵਾਰੀ ਹੁੰਦਾ ਕਿ ਅਸੀਂ ਗਾਣਾ ਵੀ ਭੁੱਲ ਜਾਂਦੇ ਹਾਂ, ਸਾਨੂੰ ਉਹਨਾਂ ਦੇ ਤਰਜ਼ਾਂ ਦੇ ਪੀਸ ਵਰਕ ਵੀ ਯਾਦ ਹੈ। ਜਦੋਂ ਕੋਈ ਗਾਣਾ ਵੱਜਦਾ ਉਹਨਾਂ ਦਾ ਪਤਾ ਹੁੰਦਾ ਵੀ ਹੁਣ ਆਹ ਪੀਸ ਆਊ ਜਾਂ ਢੋਲਕ ਦਾ, ਹੈ ਨਾ, ਬਾਰ ਆਉਣਾ, ਤਾਂ ਬਹੁਤ ਵੱਡੀ ਦੇਣ ਆ, ਬਹੁਤ ਵੱਡਾ ਘਾਟਾ ਹੈ।
ਕੋਈ ਤੁਹਾਡੀਆਂ ਮੈਮਰੀਜ਼ ਹੈਗੀਆਂ ਨੇ Charanjit Ahuja ਸਰ ਨਾਲ ਜਾਂ ਮੁਲਾਕਾਤ ਹੋਈ ਹੋਵੇ?
ਹਾਂ, ਮੇਰੀ ਮੁਲਾਕਾਤ ਹੈ ਜਦੋਂ ਫਿਲਮ ਦੀ ਡਬਿੰਗ ਕਰ ਰਿਹਾ ਸੀ ਮੈਂ ਆਪਣੇ ਸਟੂਡੀਓ 'ਚ ਹੀ, ਤਾਂ ਉਦੋਂ ਮਿਲਿਆ ਸੀ। ਤਾਂ ਮੈਂ ਉਦੋਂ ਮੈਂ ਕਿਹਾ ਵੀ ਉਦੋਂ ਉਸਤਾਦ ਜੀ ਹੋਰੀ ਬੈਠੇ ਸੀ, ਤਾਂ ਮੈਂ ਮਿਲਿਆ ਉਹਨਾਂ ਨੂੰ, ਤਾਂ ਉਹੀ ਯਾਦ ਹੈ, ਕਿਉਂਕਿ ਮੈਨੂੰ ਤਾਂ ਉਹ ਜਾਣਦੇ ਵੀ ਨਹੀਂ ਹੋਣੇ। ਅਤੇ ਮੈਨੂੰ ਇਹ ਸੀਗਾ ਕਿ ਮੈਂ ਉਸਤਾਦ ਜੀ ਨੂੰ ਇੱਕ ਵਾਰੀ ਚਰਨ ਸਪਰਸ਼ ਜ਼ਰੂਰ ਕਰੀਏ। ਜਿਹੜੇ ਇੱਕ ਅਸੀਂ ਕਹਿੰਦੇ ਹੁੰਦੇ ਹਾਂ ਵੀ ਜਦੋਂ ਕੋਈ ਵੱਡਾ ਬੰਦਾ ਜਾਂਦਾ ਨਾ ਵੀ ਇੱਕ ਯੁੱਗ ਖਤਮ ਹੋ ਗਿਆ, ਇਹ ਤਾਂ ਕਈ ਯੁੱਗ ਸੀਗੇ, ਕਿੰਨੇ ਬ੍ਰਾਂਚਾਂ ਥੱਲੇ ਕਿੰਨੇ ਜਿਹੜੇ ਕਲਾਕਾਰ ਦਿੱਤੇ ਜਿਨ੍ਹਾਂ ਨੂੰ ਅਸੀਂ ਉਸਤਾਦ ਕਹਿੰਦੇ ਹਾਂ ਉਹ ਤਾਂ ਇਹ ਤਾਂ ਮਤਲਬ ਇੱਦਾਂ ਦੇ ਕਦੇ ਕਦੇ ਪੈਦਾ ਹੁੰਦੇ ਆ ਫਨਕਾਰ, ਬਹੁਤ ਘੱਟ ਆ।
ਸਚਿਨ ਸਰ ਨੂੰ ਮਿਲੇ ਹੋ? ਸਚਿਨ ਸਰ ਦੀ ਸਿਚੁਏਸ਼ਨ ਦੇਖੀ ਨਹੀਂ ਜਾ ਰਹੀ ਹੈ ਔਰ ਦੁੱਖ ਹੈ ਸਾਨੂੰ ਸਾਰਿਆਂ ਨੂੰ ਵੀ ਬਹੁਤ ਜ਼ਿਆਦਾ। ਕਦੋਂ ਤੋਂ ਪ੍ਰੋਬਲਮ ਦੇ ਨਾਲ ਜੂਝ ਰਹੇ ਸੀਗੇ ਚਰਨਜੀਤ ਸਰ, ਅਗਰ ਤੁਹਾਨੂੰ ਕੁਝ ਆਈਡੀਆ ਹੋਵੇ?
ਜਿਹੜਾ ਅਸੀਂ ਸੁਣਦੇ ਹਾਂ, ਖੈਰ ਜਿਹੜੀ ਇੱਕ ਮਤਲਬ ਬਿਮਾਰੀ ਨਾਲ ਉਹ ਜੂਝ ਰਹੇ ਸੀ, ਕਾਫੀ ਬਹੁਤ ਹੀ ਸਾਲ ਹੋ ਗਏ, ਜਿਹੜਾ ਸਾਨੂੰ ਪਤਾ ਹੁਣ ਰੀਸੈਂਟਲੀ ਹੁਣ ਪਤਾ ਲੱਗੂਗਾ, ਸਚਿਨ ਬਾਈ ਨਾਲ ਗੱਲ ਕਰਾਂਗੇ, ਹੁਣ ਮਿਲ ਕੇ ਆਏ ਉਹਨਾਂ ਨੂੰ। ਤਾਂ ਓਬਵੀਅਸਲੀ ਜਦੋਂ ਪਿਤਾ ਦਾ ਸਾਇਆ ਸਿਰ ਤੋਂ ਉੱਠਦਾ ਹੈ ਨਾ, ਤਾਂ ਬਹੁਤ ਦੁੱਖ ਹੁੰਦਾ। ਔਰ ਉਹ ਤਾਂ ਉਹ ਨੇ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਵੀ ਇਸ ਰਾਹ 'ਤੇ ਪਾਇਆ। ਔਰ ਉਹ ਅਹੂਜਾ ਜਦੋਂ ਪਿੱਛੇ ਨਾਮ ਆਉਂਦਾ ਤਾਂ ਉਹ ਸਚਿਨ ਬਾਈ ਹੈ, ਚਾਹੇ ਪੰਕਜ ਬਾਈ ਹੋਰੀ ਨੇ, ਜਿੰਨੇ ਵੀ ਬ੍ਰਦਰ ਨੇ ਉਹ, ਤਾਂ ਅਹੂਜਾ ਸੁਣ ਕੇ ਉਸਤਾਦ ਜੀ ਦਾ ਹੀ ਚੇਤਾ ਆਉਂਦਾ। ਔਰ ਬਹੁਤ ਸੋਹਣਾ ਉਹਨਾਂ ਨੇ ਕੰਮ ਦਿੱਤਾ, ਸਚਿਨ ਬਾਈ ਹੋਰਾਂ ਨੇ ਵੀ, ਸਾਰਿਆਂ ਨੇ ਬਹੁਤ ਸੋਹਣਾ ਕੰਮ ਕਰਦੇ ਆ ਉਹ। ਅਤੇ ਦੁੱਖ ਹੈ ਬਸ ਇਹ ਹੈ ਵੀ ਜਦੋਂ ਮਾਂ ਪਿਓ ਜਾਂਦਾ ਫਿਰ ਉਹ ਕਦੇ ਵੀ ਨਹੀਂ ਦੇਖਿਆ ਜਾਂਦਾ ਬੰਦੇ ਨੂੰ।
Thank you.